ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਰਾਸ਼ਟਰਪਤੀ ਭਵਨ ਵਿੱਚ ਆਯੋਜਿਤ ਇੱਕ ਸਮਾਰੋਹ ਦੌਰਾਨ ਦੇਸ਼ ਦੀਆਂ ਕਈ ਸ਼ਖਸੀਅਤਾਂ ਨੂੰ ਪਦਮ ਪੁਰਸਕਾਰਾਂ ਨਾਲ ਸਨਮਾਨਿਤ ਕੀਤਾ। ਫਿਲਮੀ ਅਦਾਕਾਰ ਵੈਜਯੰਤੀਮਾਲਾ ਅਤੇ ਅਦਾਕਾਰ ਕੋਨੀਡੇਲਾ ਚਿਰੰਜੀਵੀ ਨੂੰ ਪਦਮ ਵਿਭੂਸ਼ਣ ਪ੍ਰਦਾਨ ਕੀਤਾ ਗਿਆ, ਜਦਕਿ ਏਸ਼ੀਆ ਵਿੱਚ ਸੁਪਰੀਮ ਕੋਰਟ ਦੀ ਪਹਿਲੀ ਮਹਿਲਾ ਜੱਜ ਐਮ ਫਾਤਿਮਾ ਬੀਬੀ ਨੂੰ ਮਰਨ ਉਪਰੰਤ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ। ਪੰਜਾਬ ਦੇ 93 ਸਾਲਾਂ ਅਦਾਕਾਰ ਪ੍ਰਾਨ ਸਬਰਵਾਲ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ। ਰਾਸ਼ਟਰਪਤੀ ਨੇ ਅੰਡਮਾਨ ਤੇ ਨਿਕੋਬਾਰ ਦੇ ਕਿਸਾਨ ਕੇ ਚੇਲਾਮਲਮ ਨੂੰ ਖੇਤੀ ਖੇਤਰ ਵਿੱਚ, ਖੇਡਾਂ ਦੇ ਖੇਤਰ ਵਿੱਚ ਜੋਸ਼ਨਾ ਚਨੱਪਾ, ਹਿੰਦੁਸਤਾਨੀ ਸ਼ਾਸਤਰੀ ਗਾਇਕ ਸੋਮਦੱਤ ਬੱਟੂ, ਖੇਤੀ ਖੇਤਰ ਵਿੱਚ ਸਤਿਆਨਾਰਾਇਣ ਬੇਲੇਰੀ ਅਤੇ ਕਲਾ ਦੇ ਖੇਤਰ ਵਿੱਚ ਜੋਰਡਨ ਲੇਪਚਾ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ।